ਤਰਨਤਾਰਨ ਜ਼ਿਮਨੀ ਚੋਣਾਂ ਤੋਂ ਪਹਿਲਾਂ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਵੱਡੀ ਸੰਨ੍ਹ ਲੱਗੀ ਹੈ। ਦੋ ਲੀਡਰ ਸ਼੍ਰੋਮਣੀ ਅਕਾਲੀ ਦਲ ਦੇ ਅਕਾਲੀ ਦਲ ਨੂੰ ਛੱਡ ਕੇ ਤੇ ਦੂਸਰੀਆਂ ਪਾਰਟੀਆਂ 'ਚ ਜਾ ਸਕਦੇ ਹੈ, ਇਹ ਚਰਚਾਵਾਂ ਚੱਲ ਗਈਆਂ। ਅਨਿਲ ਜੋਸ਼ੀ ਕਾਂਗਰਸ ਦੇ ਰਾਹੁਲ ਗਾਂਧੀ ਦੇ ਨਾਲ ਮੁਲਾਕਾਤ ਕਰਦੇ ਹੈ ਤੇ ਉਸ ਮੁਲਾਕਾਤ ਤੋਂ ਬਾਅਦ ਵੱਖਰੀਆਂ ਚਰਚਾਵਾਂ ਨੇ। ਅਕਾਲੀ ਦਲ ਦੇ ਵਿੱਚ ਸਥਿਤੀ ਇਸ ਵੇਲੇ ਤਣਾਅਪੂਰਵਕ ਹੈ। ਕੀ ਹੋਣੀ ਚਾਹੀਦੀ ਹੈ ਅਨਿਲ ਜੋਸ਼ੀ ਦੇ ਜਾਣ ਤੋਂ, ਸੰਭਾਵੀ ਤੌਰ ਤੇ ਜਾਣ ਤੋਂ ਬਾਅਦ ਜਾਂ ਨਹੀਂ, ਇਹ ਵੀ ਵਿਚਾਰਦੇ ਹਾਂ। ਆਉਂਦਾ ਭਵਿੱਖ ਕੀ ਕਹਿੰਦਾ, ਇਹ ਵੀ ਜਾਣਕਾਰੀ ਹਾਸਲ ਕਰਦੇ ਹਾਂ। ਮੇਰੇ ਨਾਲ ਸੀਨੀਅਰ ਪੱਤਰਕਾਰ ਡਾਕਟਰ ਸੁਰਿੰਦਰਪਾਲ ਮੌਜੂਦ ਨੇ। ਡਾਕਟਰ ਸਾਹਿਬ, ਸਮਾਂ ਦਿੱਤਾ, ਸ਼ੁਕਰੀਆ, ਸਤਿ ਸ੍ਰੀ ਅਕਾਲ ਜੀ।
ਬਹੁਤ ਧੰਨਵਾਦ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਡਾਕਟਰ ਸਾਹਿਬ, ਅਨਿਲ ਜੋਸ਼ੀ ਕੱਲ੍ਹ ਮੁਲਾਕਾਤ ਕਰਦੇ ਆ, ਤਸਵੀਰਾਂ ਵਾਇਰਲ ਹੋਈਆਂ, ਉਸ ਮੁਲਾਕਾਤ ਦੇ ਤੁਸੀਂ ਕੀ ਮਾਇਨੇ ਕੱਢਦੇ ਹੋ? ਪਹਿਲਾਂ ਇੱਥੋਂ ਸ਼ੁਰੂ ਕਰਦੇ।
ਨਹੀਂ, ਬਿਲਕੁਲ ਦੇਖੋ, ਅਨਿਲ ਜੋਸ਼ੀ ਨੇ ਕਹਿ ਵੀ ਦਿੱਤਾ ਬਈ ਅਧਿਕਾਰਿਕ ਰੂਪ 'ਚ ਮੈਂ ਕਾਂਗਰਸ ਜੁਆਇਨ ਕਰਨ ਲੱਗਾ ਔਰ ਮੈਂ ਮੁਲਾਕਾਤ ਕਰ ਆਇਆ ਤੇ ਮੈਂ ਪਾਰਟੀ 'ਚ ਸ਼ਾਮਲ ਹੋ ਜਾਵਾਂਗਾ, ਭਲਕੇ ਅੱਜ ਸ਼ਾਮ ਤੱਕ ਸ਼ਾਮਲ ਹੋ ਜਾਣਗੇ ਮੈਨੂੰ ਲੱਗਦਾ। ਤੇ ਕਾਂਗਰਸ ਵਿੱਚ ਆਪਣਾ ਉਹ ਸਿਆਸੀ ਭਵਿੱਖ ਤਲਾਸ਼ ਰਹੇ ਨੇ। ਇਹ ਝਟਕਾ ਇਕੱਲਾ ਤੁਸੀਂ ਅਕਾਲੀ ਦਲ ਦੀ ਗੱਲ ਕਰਦੇ ਹੋ, ਮੈਂ ਕਹਿੰਦਾ ਅਕਾਲੀ ਦਲ ਨਹੀਂ, ਭਾਰਤੀ ਜਨਤਾ ਪਾਰਟੀ ਲਈ ਵੀ ਝਟਕਾ ਹੈ, ਕਿਉਂਕਿ ਅਨਿਲ ਜੋਸ਼ੀ ਭਾਰਤੀ ਜਨਤਾ ਪਾਰਟੀ ਦਾ ਬਹੁਤ ਵੱਡਾ ਚਿਹਰਾ ਰਹੇ ਨੇ। 35 ਸਾਲ ਉਹਨਾਂ ਨੇ ਆਪਣੀ ਜ਼ਿੰਦਗੀ ਦੇ ਜਿਹੜੇ ਆ ਭਾਰਤੀ ਜਨਤਾ ਪਾਰਟੀ ਦੇ ਵਿੱਚ, ਸੰਘ ਦੇ ਵਿੱਚ ਗੁਜ਼ਾਰੇ ਨੇ ਔਰ ਇਸ ਦੇ ਵਿਚਕਾਰ ਉਹਨਾਂ ਦਾ ਜਿਹੜਾ ਅਕਾਲੀ ਦਲ 'ਚ ਚਲੇ ਜਾਣਾ, ਬਾਅਦ ਵਿੱਚ ਇੱਧਰ ਆ ਜਾਣਾ, ਇਹ ਭਾਰਤੀ ਜਨਤਾ ਪਾਰਟੀ ਲਈ ਵੀ ਬਹੁਤ ਵੱਡਾ ਝਟਕਾ, ਕਿਉਂਕਿ ਤੁਸੀਂ ਅੰਮ੍ਰਿਤਸਰ ਦੇ ਵਿੱਚ ਉਹ ਜਿੱਤੇ, ਪੰਜਾਬ ਦੇ ਜਿਹੜੇ ਲੋਕਲ ਬਾਡੀ ਮਿਨਿਸਟਰ ਜਿਨ੍ਹਾਂ ਕੋਲ ਨਿਕਾਇ ਵਿਭਾਗ ਸੀਗਾ, ਮਤਲਬ ਸ਼ਹਿਰਾਂ ਦੀ ਕਾਰਪੋਰੇਸ਼ਨ ਸੀਗੀਆਂ, ਇਹ ਵਿਭਾਗ ਉਹਨਾਂ ਨੇ ਲਗਾਤਾਰ 2012 ਤੋਂ 17 ਤੱਕ ਚਲਾਇਆ ਔਰ ਪੰਜਾਬ ਦੇ ਬੜੇ ਦਮਦਾਰ ਮੰਤਰੀ ਵੀ ਰਹੇ ਨੇ। ਮੈਨੂੰ ਯਾਦ ਹੈ ਕਿ ਇੱਕ ਦੌਰ ਦੇ ਵਿੱਚ ਮਾਝੇ ਦੇ ਵਿੱਚ ਉਹ ਬਿਲਕੁਲ ਬਿਕਰਮ ਮਜੀਠੀਆ ਨੂੰ ਟੌਪ ਦੀ ਟੱਕਰ ਦਿੰਦੇ ਰਹੇ ਨੇ। ਅਕਾਲੀ ਦਲ ਭਾਰਤੀ ਜਨਤਾ ਪਾਰਟੀ 'ਚ ਸੀ ਉਦੋਂ, ਅਕਾਲੀ ਦਲ ਤੇ ਬੀਜੇਪੀ ਦਾ ਗਠਬੰਧਨ ਸੀ, ਲੇਕਿਨ ਉਹਨਾਂ ਨੇ ਪਿੰਡਾਂ ਦੇ ਵਿੱਚ ਵੀ ਉਹਨਾਂ ਦੀ ਇੰਨੀ ਪੈਠ ਸੀ ਕਿ ਉਹਨਾਂ ਨੇ ਬਿਕਰਮ ਮਜੀਠੀਆ ਨੂੰ ਕਈ ਥਾਵਾਂ ਦੇ ਉੱਤੇ ਪੂਰੀ ਟੱਕਰ ਦਿੰਦੇ ਹੁੰਦੇ ਸੀ। ਕਈ ਵਾਰ ਉਹਨਾਂ ਦੇ ਝਗੜੇ ਵੀ ਹੋਣੇ, ਮਤਲਬ ਬਹੁਤ ਰੌਲਾ ਵੀ ਪੈਣਾ ਤੇ ਮਤਲਬ ਇਹ ਲੱਗਦਾ ਸੀ ਕਿ ਕੋਈ ਮਾਝੇ ਦੇ ਵਿੱਚ ਜਿਹੜਾ ਬ੍ਰਾਹਮਣ ਔਰ ਹਿੰਦੂ ਲੀਡਰ ਹੈਗਾ ਉਹ ਬੜਾ ਸਿਰ ਕੱਢ ਲੀਡਰ ਹੈਗਾ। ਭਾਰਤੀ ਜਨਤਾ ਪਾਰਟੀ ਨੇ ਉਹਨੂੰ ਉਸ ਦਾ ਮੁੱਲ ਵੀ ਦਿੱਤਾ। 2012 ਤੋਂ 17 ਤੱਕ ਉਹ ਪੰਜਾਬ ਦੇ ਮੰਤਰੀ ਰਹੇ, ਪੰਜਾਬ ਵਿੱਚ ਕਾਫੀ ਡਿਵੈਲਪਮੈਂਟ ਵੀ ਕਰਾਈਆਂ, ਲੇਕਿਨ ਬਾਅਦ ਦੇ ਵਿੱਚ ਉਹ ਅਕਾਲੀ ਦਲ ਦੇ ਵਿੱਚ ਸ਼ਾਮਲ ਹੋ ਗਏ। ਅਕਾਲੀ ਦਲ ਦੇ ਵਿੱਚ ਹੁਣ ਉਹਨਾਂ ਨੇ ਕਾਂਗਰਸ ਵਿੱਚ ਆਪਣਾ ਜਿਹੜਾ ਵਾ ਉਹ ਰਸਤਾ, ਸਿਆਸੀ ਭਵਿੱਖ ਜਿਹੜਾ ਉਹ ਅੱਗੋਂ ਕਾਂਗਰਸ ਦੇ ਵਿੱਚ ਉਹਨਾਂ ਨੇ ਆਪਣਾ ਤੈਅ ਕੀਤਾ। ਔਰ ਕਿਉਂਕਿ ਅੰਮ੍ਰਿਤਸਰ ਦੇ ਵਿੱਚ ਭਾਰਤੀ ਜਨਤਾ ਪਾਰਟੀ ਜਿਹੜੀ ਆ ਓਨੀ ਸਿਰ ਕੱਢਵੀਂ ਨਹੀਂ ਰਹੀ ਜਿੰਨੀ ਪਹਿਲਾਂ ਸੀਗੀ। ਅਨਿਲ ਜੋਸ਼ੀ ਦੇ ਆਉਣ ਤੋਂ ਬਾਅਦ ਜ਼ਰੂਰ ਉਹ ਭਾਰਤੀ ਜਨਤਾ ਪਾਰਟੀ ਜਿਹੜਾ ਇੱਕ ਉਹਦਾ ਲੰਬਾ ਚੌੜਾ ਇਤਿਹਾਸ ਲਿਖਿਆ ਗਿਆ, ਲੇਕਿਨ ਮੈਨੂੰ ਲੱਗਦਾ ਕਿ ਅਕਾਲੀ ਦਲ ਨੂੰ ਤਾਂ ਨੁਕਸਾਨ ਹੈਗਾ, ਭਾਜਪਾ ਨੂੰ ਵੀ ਇਹਦਾ ਬਹੁਤ ਵੱਡਾ ਨੁਕਸਾਨ ਹੋਇਆ ਕਿ ਉਹਨਾਂ ਦਾ ਤਿਆਰ ਕੀਤਾ ਹੋਇਆ ਇੱਕ ਕਾਡਰ ਉਹਨਾਂ ਦਾ ਤਿਆਰ ਕੀਤਾ ਹੋਇਆ ਇੱਕ ਲੀਡਰ ਉਹਨਾਂ ਦੀ ਸਭ ਤੋਂ ਵੱਡੀ ਸਿਆਸੀ ਜਮਾਤ ਕਾਂਗਰਸ ਦੇ ਵਿੱਚ ਸ਼ਾਮਲ ਹੋ ਗਿਆ ਔਰ ਇਹ ਝਟਕਾ ਦੋਨਾਂ ਪਾਰਟੀਆਂ ਲਈ ਹੈਗਾ। ਔਰ ਪੰਜਾਬ ਦੀ ਰਾਜਨੀਤੀ ਦੇ ਵਿੱਚ ਵੀ ਕਾਂਗਰਸ ਨੂੰ ਜਿਹੜਾ ਇੱਕ ਐਲੀਗੇਸ਼ਨ ਲੱਗਦਾ ਕਾਂਗਰਸ 'ਤੇ ਕਿ ਇਹ ਹਿੰਦੂ ਵਿਰੋਧੀ ਹੈ, ਇਹ ਵਿਰੋਧੀ ਹੈ, ਉਹਦੇ ਉੱਤੇ ਵੀ ਮੈਨੂੰ ਲੱਗਦਾ ਕਿ ਪੰਜਾਬ ਦੀ ਸਿਆਸਤ ਦੇ ਵਿੱਚ ਜਿਹੜਾ ਬਹੁਤ ਵੱਡਾ ਵਿਰਾਮ ਲੱਗੇਗਾ, ਕਿਉਂਕਿ ਹਮੇਸ਼ਾ ਜਿਹੜੀਆਂ ਭਾਰਤੀ ਜਨਤਾ ਪਾਰਟੀ ਦਾ ਏਜੰਡਾ ਰਿਹਾ ਕਿ ਹਿੰਦੂ ਨੂੰ ਇਹ ਧਰੁਵੀਕਰਨ ਕਰਦੇ ਨੇ, ਪੋਲਰਾਈਜ਼ ਕਰਦੇ ਨੇ, ਭਾਵੇਂ ਕੋਈ ਤਰੀਕਾ ਵਿਰੋਧੀਆਂ ਕੋਲੋਂ ਵਿਰੋਧੀ ਅਖਤਿਆਰ ਕਰਾਉਣ, ਵਿਰੋਧੀ ਪਾਰਟੀਆਂ ਵੀ ਕਈ ਵਾਰ ਅਗਰੈਸਿਵ ਬੋਲਦੀਆਂ ਤੇ ਹਿੰਦੂ ਪੋਲਰਾਈਜ਼ ਕਰਾਉਂਦੇ ਵੋਟ ਹੁੰਦਾ, ਪੰਜਾਬ 'ਚ ਵੀ ਹੋਇਆ। ਤੁਸੀਂ ਦੇਖਿਆ ਹੋਣਾ ਕਿ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਜਦੋਂ 2024 'ਚ ਖੜ੍ਹੇ ਹੋਏ, ਉਹਨਾਂ ਨੇ ਖਡੂਰ ਸਾਹਿਬ ਤੋਂ ਚੋਣ ਲੜੀ, ਲੇਕਿਨ ਉਹਦਾ ਇੰਪੈਕਟ ਸ਼ਹਿਰਾਂ ਖੇਤਰਾਂ ਦੇ ਵਿੱਚ ਬਹੁਤ ਜ਼ਿਆਦਾ ਹੋਇਆ। ਉਹਦੇ ਨਾਲ ਸ਼ਹਿਰਾਂ ਦੇ ਵਿੱਚ ਜਿਹੜਾ ਹਿੰਦੂ ਜਿਹੜਾ ਉਹ ਪੋਲਰਾਈਜ਼ ਹੋਇਆ ਔਰ ਬੀਜੇਪੀ 8, 8.5 ਤੋਂ 18.5% 'ਤੇ ਆ ਗਈ। ਸੋ ਮੈਂ ਇਹ ਲੱਗਦਾ ਕਿ ਜਿਹੜਾ ਕਾਂਗਰਸ ਦੇ ਪੰਜਾਬ ਦੇ ਵਿੱਚ ਸ਼ਹਿਰਾਂ ਦੇ ਵਿੱਚ ਕੁਝ ਕਾਂਗਰਸ ਕਮਜ਼ੋਰ ਗਿਣੀ ਜਾਂਦੀ ਸੀ, ਮੈਨੂੰ ਲੱਗਦਾ ਕਿ ਉੱਧਰਲੇ ਪਾਸੇ ਕਾਂਗਰਸ ਨੇ ਆਪਣੀਆਂ ਪੈੜਾਂ ਨੱਪਣੀਆਂ ਸ਼ੁਰੂ ਕਰ ਦਿੱਤੀਆਂ ਕਿ ਅਸੀਂ ਸ਼ਹਿਰੀ ਖੇਤਰਾਂ ਦੇ ਵਿੱਚ ਮਜ਼ਬੂਤ ਹੋਣਾ ਸ਼ੁਰੂ ਕਰ ਦਈਏ ਔਰ ਜਿਹੜੀ ਸਾਡੇ ਦੇ ਉੱਤੇ ਟੈਗ ਲੱਗੇ ਹੋਏ ਨੇ ਕਿ ਹਿੰਦੂਆਂ ਦੇ ਵਿਰੋਧੀ ਪਾਰਟੀ ਆ, ਉਹ ਟੈਗ ਵੀ ਖਤਮ ਹੋ ਜਾਣਗੇ, ਬ੍ਰਾਹਮਣਾਂ ਨੂੰ ਨਾਲ ਲੈ ਕੇ ਚੱਲਣਗੇ। ਅੱਗੇ ਵੀ ਕਾਂਗਰਸ ਕੋਲ ਲੀਡਰ ਅੰਮ੍ਰਿਤਸਰ 'ਚ ਬਹੁਤ ਵਧੀਆ ਧਾਕੜ ਲੀਡਰ ਨੇ ਹਿੰਦੂ, ਓਮ ਪ੍ਰਕਾਸ਼ ਸੋਨੀ ਹੈਗੇ ਨੇ। ਸੋ ਮੈਨੂੰ ਲੱਗਦਾ ਹੈ ਕਿ ਇੱਕ ਨਵੀਂ ਰਾਹ ਦੇ ਉੱਤੇ ਕਾਂਗਰਸ ਦੇ ਵਿੱਚ ਜਾਨ ਪਵੇਗੀ। ਇਹਦੇ ਨਾਲ ਸਿਆਸੀ ਜਿਹੜਾ ਵਾ ਉਥਲ ਪੁਥਲ ਤਾਂ ਬਹੁਤ ਜ਼ਿਆਦਾ ਹੋਊਗੀ। ਅਕਾਲੀ ਦਲ ਦੇਖੋ, ਅਕਾਲੀ ਦਲ ਦੀ ਜੇ ਕਰੀਏ ਤੇ ਅਕਾਲੀ ਦਲ ਅੱਗੇ ਅੱਜ ਹਾਸ਼ੀਏ ਦੇ ਉੱਤੇ ਆ। ਅਕਾਲੀ ਦਲ ਦਾ ਵੋਟ ਪਰਸੈਂਟੇਜ ਕਾਫੀ ਡਿੱਗ ਚੁੱਕਾ ਹੋਇਆ ਔਰ ਕਿਉਂਕਿ ਜਿਹੜਾ ਅਕਾਲੀ ਦਲ ਆਪ ਆਪਣੇ ਅੰਦਰ ਦੀ ਲੜਾਈ ਤੋਂ ਹੀ ਜਿਹੜਾ ਵਾ ਉਹ ਸੰਭਲ ਨਹੀਂ ਪਾ ਰਿਹਾ ਤੇ ਬਾਹਰ ਵਾਲੀ ਲੜਾਈ 'ਚ ਕਿਵੇਂ ਹੋਏਗਾ। ਤੇ ਇਸ ਕਰਕੇ ਮੈਨੂੰ ਲੱਗਦਾ ਹੈ ਕਿ ਅਕਾਲੀ ਦਲ ਜਿਹੜਾ ਹਜੇ ਸ਼ਹਿਰੀ ਖੇਤਰਾਂ ਦੇ ਵਿੱਚ ਤਾਂ ਬਹੁਤ ਦੂਰ ਆ, ਮਤਲਬ ਲਾਗੇ ਛਾਗੇ ਹੀ ਨਹੀਂ ਹੈਗਾ ਕਈ ਜਗ੍ਹਾ ਦੇ ਉੱਤੇ ਤਾਂ ਉਹਨਾਂ ਕੋਲ ਕੈਂਡੀਡੇਟ ਹੀ ਹੈ ਨਹੀਂ ਸੀਟਾਂ ਦੇ ਉੱਤੇ। ਸੋ ਮੈਨੂੰ ਲੱਗਦਾ ਸੁਖਬੀਰ ਸਿੰਘ ਬਾਦਲ ਨੂੰ ਬਹੁਤ ਮਿਹਨਤ ਕਰਨੀ ਪਏਗੀ ਜੇ ਇਕੱਲੇ ਚੋਣ ਲੜਨੀ ਹੈ, ਤੇ ਜੇ ਭਾਰਤੀ ਜਨਤਾ ਪਾਰਟੀ ਨਾਲ ਮਿਲ ਕੇ ਲੜਨੀ ਹੈ ਤੇ ਖਰੇ ਸ਼ਾਇਦ ਕੋਈ ਇਹਨਾਂ ਦਾ ਸਿਆਸੀ ਭਵਿੱਖ ਤੈਅ ਹੋ ਜਾਏ ਤੇ ਸ਼ਾਇਦ ਕੋਈ ਜਿੱਤ ਜੁੱਤ ਜਾਣ।
ਡਾਕਟਰ ਸਾਹਿਬ, ਅਨਿਲ ਜੋਸ਼ੀ 2017 ਤੋਂ ਬਾਅਦ, ਜੇ ਮੈਂ ਗਲਤ ਨਹੀਂ ਹਾਂ, ਤਾਂ ਨਿਰੰਤਰ ਹਾਰਦੇ ਰਹੇ ਆ, 17, 22, ਉਸ ਤੋਂ ਬਾਅਦ 24 ਵਿੱਚ ਵੀ ਲੜੇ, ਜ਼ਮਾਨਤ ਜ਼ਬਤ ਹੋ ਗਈ। ਇਹ ਸਥਿਤੀ ਲਗਾਤਾਰ ਬਣੀ ਰਹੀ, ਪਰ ਕੀ ਉਹਨਾਂ ਦੇ ਇਸ ਗ੍ਰਾਫ ਨੂੰ ਦੇਖਦੇ ਹੋਏ ਇਹ ਕਹਿਣਾ ਸਹੀ ਹੈ ਕਿ ਉਹਨਾਂ ਦਾ ਜਾਣਾ ਘਾਤਕ ਸਾਬਿਤ ਹੋ ਸਕਦਾ?
ਦੇਖੋ, ਉਹਨਾਂ ਦਾ ਗ੍ਰਾਫ ਨਹੀਂ ਹੁੰਦਾ, ਪਾਰਟੀਆਂ ਦਾ ਗ੍ਰਾਫ ਹੁੰਦਾ। ਪਾਰਟੀ ਜਿਹੜੀ ਹੈ, ਸਰਦਾਰ ਪ੍ਰਕਾਸ਼ ਸਿੰਘ ਬਾਦਲ ਕਦੀ ਚੋਣ ਨਹੀਂ ਹਾਰੇ, 2022 ਚ ਚੋਣ ਹਾਰੇ। ਬਿਕਰਮ ਮਜੀਠੀਆ ਕਦੀ ਚੋਣ ਨਹੀਂ ਹਾਰੇ, 2022 ਚ ਚੋਣ ਹਾਰੇ। navjot ਸਿੰਘ ਸਿੱਧੂ 2022 ਚ ਚੋਣ ਹਾਰੇ। ਸਰਦਾਰ ਸੁਖਬੀਰ ਸਿੰਘ ਬਾਦਲ ਵਿਧਾਨ ਸਭਾ ਚੋਣ 2022 ਚ ਹਾਰੇ। 2022 ਚ ਸਿੰਬਲ ਹਾਰਿਆ, 2022 ਚ ਪਾਰਟੀਆਂ ਹਾਰੀਆਂ। 2022 ਦੇ ਵਿੱਚ ਉਹਨਾਂ ਨੇ ਦੇਖਿਆ ਕਿ ਅਸੀਂ ਚਰਨਜੀਤ ਚੰਨੀ ਜਿਹੜਾ ਮੁੱਖ ਮੰਤਰੀ ਸੀ ਉਹ ਦੋਨਾਂ ਸੀਟਾਂ ਤੋਂ ਹਾਰਿਆ।
ਹਾਰੇ ਨੇ, ਸਿੰਬਲ ਹਾਰਿਆ, ਕਿਉਂਕਿ ਉਦੋਂ ਐਂਟੀ ਇਨਕੰਬੈਂਸੀ, ਝਾੜੂ ਦੀ ਲਹਿਰ ਬਹੁਤ ਚੱਲ ਰਹੀ ਸੀ, ਉਹਦੇ ਵਿੱਚ ਸਫਾਈ ਬਹੁਤ ਹੋਈ, ਵੱਡੇ ਵੱਡੇ ਦਿੱਗਜ ਹਾਰ ਗਏ, ਹਨੇਰੀ 'ਚ ਹਾਰੇ ਉਹ। ਬਾਅਦ ਦੇ ਵਿੱਚ ਉਹੀ ਚਰਨਜੀਤ ਚੰਨੀ ਜਿਹੜੇ ਆ ਜਲੰਧਰ ਦੇ ਵਿੱਚੋਂ ਰਿਕਾਰਡ ਤੋੜ ਵੋਟਾਂ ਨਾਲ ਲੋਕ ਸਭਾ ਚੋਣ ਜਿੱਤ ਕੇ ਗਏ ਨੇ। ਔਰ ਉਹ ਦੌਰ ਜਿਹੜਾ ਸੀਗਾ ਇੱਕ ਹਨੇਰੀ ਦਾ ਦੌਰ ਸੀਗਾ, ਜਿਹਨੂੰ ਆਪਾਂ ਕਹਿੰਦੇ ਆ ਬਈ ਟੋਟਲ ਪੋਲੀਟੀਕਲ ਰੈਵੋਲੂਸ਼ਨ ਸੀਗਾ। ਇਹਨੂੰ ਮੈਂ ਇੰਗਲਿਸ਼ ਦੇ ਵਿੱਚ ਵਰਡ ਕਰ ਦੇਣਾ, ਟੋਟਲ ਪੋਲੀਟੀਕਲ ਰੈਵੋਲੂਸ਼ਨ ਸੀਗਾ ਕਿ ਇੱਕ ਜਿਹੜਾ ਵਾ ਪੰਜਾਬ ਦੇ ਵਿੱਚ ਰਾਜਨੀਤਿਕ ਕ੍ਰਾਂਤੀ ਆਈ ਉਸ ਤਰ੍ਹਾਂ ਦੀ। ਉਸ ਹਨੇਰੀ ਦੇ ਵਿੱਚ ਕਈ ਵੱਡੇ ਵੱਡੇ ਉਜੜ ਗਏ। ਔਰ ਇਹ ਇਕੱਲਾ ਇੱਦਾਂ ਨਹੀਂ ਹੁੰਦਾ 2000 ਇਹ ਅੱਗੇ ਨਾ ਹੁੰਦਾ ਕਿ ਪੰਜਾਬ ਦੇ ਵਿੱਚ ਇੱਕ ਸਾਡੇ ਨਾ ਅਤੀਤ ਬੋਲਦਾ ਇਤਿਹਾਸ ਹੈ। 1997 ਤੋਂ ਬਾਅਦ, ਜਦੋਂ 1997 ਚ ਸਰਕਾਰ ਬਣੀ ਬੇਅੰਤ ਸਿੰਘ ਤੋਂ ਬਾਅਦ, ਬੀਬੀ ਰਜਿੰਦਰ ਕੌਰ ਭੱਠਲ ਤੋਂ ਬਾਅਦ ਜਿਹੜੀ ਸਰਕਾਰ ਬਣੀ, ਪ੍ਰਕਾਸ਼ ਸਿੰਘ ਬਾਦਲ ਤੇ ਭਾਰਤੀ ਜਨਤਾ ਪਾਰਟੀ ਹੋਰਾਂ ਦੀ ਸਾਂਝੀ ਸਰਕਾਰ ਸੀ, ਉਹ ਵੀ ਹਨੇਰੀ 'ਚ ਬਣੀ, ਬਹੁਤ ਜ਼ਬਰਦਸਤ ਹਨੇਰੀ ਆਈ, ਕਾਂਗਰਸ 18 ਸੀਟਾਂ ਤੇ ਰਹਿ ਗਈ ਸੀ। ਤੇ ਇਸ ਕਰਕੇ ਮੈਂ ਜਿਹੜੀ ਗੱਲ ਇਹ ਸਮਝਦਾ ਤੇ ਉਹ ਜਿਹੜਾ ਵਾ ਦੌਰ ਹੈਗਾ, ਇਹ ਇਹਨਾਂ ਦਾ ਦੌਰ ਸੀਗਾ, ਵੱਡੇ ਵੱਡੇ ਝੱਖੜ ਹਾਰ ਗਏ ਸੀ ਉਦੋਂ। ਹਨੇਰੀ ਆਵੇ, ਤੂਫਾਨ ਆਵੇ, ਵੱਡੇ ਵੱਡੇ ਥੰਬ ਗਿਰ ਜਾਂਦੇ ਆ, ਝੱਖੜ ਆਇਆ ਆਪਾਂ ਕਹਿ ਦਈਏ ਪੰਜਾਬੀ 'ਚ। ਔਰ ਇਕੱਲੇ ਇਹ ਨਹੀਂ ਹਾਰੇ, ਜੇ ਆਪਾਂ ਹੋਰ ਦੇਖੀਏ ਤੁਸੀਂ ਮਤਲਬ ਜਿਹੜੇ ਦਿੱਗਜ ਏਡੇ ਏਡੇ ਵੱਡੇ ਜਿਹੜੇ ਕਦੀ ਚੋਣਾਂ ਹਾਰਦੇ ਨਹੀਂ ਸੀ, ਕੈਪਟਨ ਅਮਰਿੰਦਰ ਸਿੰਘ ਚੋਣ ਹਾਰ ਗਿਆ, ਜਿਨ੍ਹਾਂ ਨੇ ਕਦੀ ਸੋਚਿਆ ਨਹੀਂ ਸੀ ਅਸੀਂ ਵੀ ਚੋਣ ਹਾਰ ਸਕਦੇ ਹਾਂ। ਸੋ ਇਹ ਸਿਆਸਤ ਜਿਹੜੀ ਹੈਗੀ ਆ ਉਹ ਦੌਰ ਨਿਕਲ ਗਿਆ ਹੋਇਆ। ਉਸ ਦੌਰ ਦੇ ਵਿੱਚ ਅਨਿਲ ਜੋਸ਼ੀ ਹਾਰੇ 2017 ਦੇ ਵਿੱਚ। ਤਾਂ ਚਲੋ ਪਾਰਟੀ ਦਾ ਉੱਦਾਂ ਹੀ ਮਾਹੌਲ ਖਰਾਬ ਸੀਗਾ, ਭਾਰਤੀ ਜਨਤਾ ਪਾਰਟੀ ਤੇ ਅਕਾਲੀ ਦਲ ਦੇ ਖਿਲਾਫ ਸੱਤਾ ਵਿਰੋਧੀ ਲਹਿਰ ਚੱਲ ਰਹੀ ਸੀ, ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਬਣੀ, ਸ਼ਹਿਰੀ ਖੇਤਰਾਂ ਦੇ ਵਿੱਚ ਭਾਰਤੀ ਜਨਤਾ ਪਾਰਟੀ ਤੇ ਅਕਾਲੀ ਦਲ ਬਹੁਤ ਬੁਰੀ ਤਰ੍ਹਾਂ ਹਾਰਿਆ। 2017 ਦਾ ਤੁਸੀਂ ਸਰਵੇਖਣ ਕਰ ਲਓ, ਪਟਿਆਲਾ ਸਿਟੀ ਸਾਰਾ ਹਾਰੇ, ਜਲੰਧਰ ਸਿਟੀ ਸਾਰਾ ਹਾਰੇ, ਲੁਧਿਆਣਾ ਸਿਟੀ ਸਾਰਾ ਹਾਰੇ, ਅੰਮ੍ਰਿਤਸਰ ਸਿਟੀ ਸਾਰਾ ਹਾਰੇ। ਇਹ ਸ਼ਹਿਰੀ ਖੇਤਰਾਂ ਦੇ ਵਿੱਚ ਕੈਪਟਨ ਅਮਰਿੰਦਰ ਸਿੰਘ ਦੀ ਇੱਕ ਤੇਜ਼ ਹਨੇਰੀ ਚੱਲੀ ਸੀ ਔਰ ਆਪਣਾ ਜਿਹੜਾ ਪੰਜਾਬ ਦਾ ਹਿੰਦੂ ਵੋਟਰ ਸੀਗਾ, ਉਹਨਾਂ ਨੇ ਕੈਪਟਨ ਅਮਰਿੰਦਰ ਸਿੰਘ ਨੂੰ ਬਹੁਤ ਡਟ ਕੇ ਵੋਟ ਪਾਇਆ ਸੀ। ਜਦੋਂ ਕੋਈ ਹੋ ਸਕਦਾ ਕੁਝ ਏਜੰਸੀਆਂ ਨੇ ਵੀ ਵਰਕ ਕੀਤਾ ਕਿ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਬਣਨੀ ਚਾਹੀਦੀ, ਉਹ ਬਣੀ। ਲੇਕਿਨ 2022 ਦੇ ਵਿੱਚ ਜਦੋਂ ਲਹਿਰ ਚੱਲੀ, ਸਾਰਾ ਉਲਟ ਪੁਲਟ ਹੋ ਗਿਆ। ਔਰ ਇਹ ਦੋਨੋਂ ਜਿਹੜੀਆਂ ਦੋਨੋਂ ਚੋਣਾਂ ਹਾਰੇ ਨੇ ਅਨਿਲ ਜੋਸ਼ੀ, ਇਹ 17 ਤੇ 22 ਦੀਆਂ ਚੋਣਾਂ ਹਨੇਰੀ ਸੀਗੀ ਪਾਰਟੀਆਂ ਦੇ ਖਿਲਾਫ। ਔਰ 2022 ਦੀਆਂ ਚੋਣਾਂ ਦੇ ਵਿੱਚ ਤਾਂ ਤੁਹਾਡੇ ਸਾਹਮਣੇ ਬੀਜੇਪੀ ਦੇ ਸਿਰਫ ਮੈਨੂੰ ਲੱਗਦਾ 2 ਐਮਐਲਏ ਜਿੱਤੇ ਨੇ, ਇੱਕ ਜਿੱਤੇ ਨੇ ਅਸ਼ਵਨੀ ਸ਼ਰਮਾ ਤੇ ਇੱਕ ਜੰਗੀ ਲਾਲ ਮਹਾਜਨ, ਹੋਰ ਤਾਂ ਐਮਐਲਏ ਕੋਈ ਨਹੀਂ ਜਿੱਤਿਆ। ਮਾਲਵੇ ਦੇ ਵਿੱਚ ਤੁਹਾਡੇ ਸਾਹਮਣੇ ਸਾਰਾ ਸਫਾਇਆ, ਅਕਾਲੀ ਦਲ ਦੇ 3 ਜਿੱਤੇ ਨੇ, ਠੀਕ ਹੈ ਨਾ। ਅਕਾਲੀ ਦਲ ਦੇ ਮਨਪ੍ਰੀਤ ਇਆਲੀ ਜਿੱਤੇ, ਬੀਬੀ ਗਨੀਵ ਕੌਰ ਮਜੀਠੀਆ ਜਿੱਤੇ, ਸੁਖਵਿੰਦਰ ਸੁੱਖੀ ਜਿੱਤੇ, ਸਾਰੇ ਹਾਰ ਗਏ।
ਬਸਪਾ ਦਾ ਇੱਕ ਜਿੱਤਿਆ ਡਾਕਟਰ ਨਛੱਤਰਪਾਲ, ਹੋਰ ਤਾਂ ਕੋਈ ਜਿੱਤਿਆ ਹੀ ਨਹੀਂ, ਬਾਕੀ ਕਾਂਗਰਸ ਦੇ ਜਿੱਤੇ। ਸੋ ਇਸ ਕਰਕੇ ਜਿਹੜੀਆਂ ਹਨੇਰੀਆਂ ਤੇ ਤੂਫਾਨ ਦੇ ਵਿੱਚ ਹਾਰ ਗਏ ਚੋਣਾਂ, ਹੁਣ ਉਹੀ ਜਿਹੜਾ ਵਾ, ਕਿਉਂਕਿ ਹਮੇਸ਼ਾ ਪੰਜਾਬ ਦੇ ਵਿੱਚ ਸੱਤਾ ਵਿਰੋਧੀ ਲਹਿਰ ਖੜ੍ਹੀ ਹੁੰਦੀ ਹੈ, ਉਹ ਸੱਤਾ ਵਿਰੋਧੀ ਲਹਿਰ ਉਹ ਹੁਣ ਜਿਹੜੀ ਉਹ ਖੜ੍ਹੀ ਹੋ ਰਹੀ ਹੈ ਤੇ ਦਿਖ ਰਿਹਾ ਕਿ ਇਸ ਕਰਕੇ ਵੋਟ ਪਰਸੈਂਟੇਜ ਜਿਹੜਾ ਵਾ ਹੁਣ ਉਹ ਜਿਹੜਾ ਸ਼ਿਫਟ ਹੋਣਾ ਵੀ ਸ਼ੁਰੂ ਹੋ ਗਿਆ, ਸਵਿੰਗਰਸ ਵੋਟ ਜਿਹੜਾ ਉਹ ਅਲੱਗ-ਅਲੱਗ ਪਾਰਟੀਆਂ ਵੱਲ ਜਾਣਾ ਸ਼ੁਰੂ ਹੋ ਗਿਆ।
ਡਾਕਟਰ ਸਾਹਿਬ, ਅਨਿਲ ਜੋਸ਼ੀ ਨਾ ਇੱਕ ਸਮੇਂ ਦੇ ਉੱਤੇ navjot sidhu ਦੀ ਅੱਖ ਦਾ ਤਾਰਾ ਮੰਨੇ ਜਾਂਦੇ ਸੀ। ਇਹ ਵੀ ਗੱਲਾਂ ਹੋਈਆਂ ਕਿ ਉਹਨਾਂ ਨੇ ਉਹਨਾਂ ਨੂੰ ਚੜ੍ਹਾਇਆ, MLA ਤੱਕ ਪਹੁੰਚਾਇਆ, ਮੰਤਰੀ ਤੱਕ ਪਹੁੰਚਾਇਆ। ਪਰ ਹੁਣ ਜਦੋਂ ਜੇ ਕਾਂਗਰਸ 'ਚ ਆਉਂਦੇ ਆ ਤੇ ਫਿਰ ਸਿੱਧਾ ਟਾਕਰਾ ਉਸੇ navjot sidhu ਨਾਲ ਹੋਊਗਾ ਜਿਸ ਨੇ ਉਹਨਾਂ ਨੂੰ ਕਾਲਾ ਬਾਹਮਣ ਕਿਹਾ ਸੀ।
ਦੇਖੋ, ਦੂਜੀ ਇੱਕ ਗੱਲ ਨਾ ਸਾਹਿਬ ਸਿੰਘ ਜੀ ਹੈ ਕਿ ਸਿਆਸਤ ਦੇ ਵਿੱਚ ਕੋਈ ਵੀ ਕੁਛ ਹੋ ਸਕਦਾ, ਸਿਆਸਤ ਦੇ ਵਿੱਚ ਕੁਛ ਨਹੀਂ ਪਤਾ ਲੱਗਦਾ ਬਈ ਕਿਹੜੇ ਬੰਦੇ ਨੂੰ ਅਸੀਂ ਅੱਜ ਗੱਲ ਕਹਿ ਰਹੇ ਹਾਂ ਤੇ ਕੱਲ੍ਹ ਕਿਹੜਾ ਆ ਕੇ ਝੋਲੀ ਪੈ ਰਿਹਾ। ਬਹੁਤ ਇੱਕ ਉਦਾਹਰਨਾਂ ਨੇ, ਮੈਂ ਉਦਾਹਰਨਾਂ ਜਿਹੜੀਆਂ ਤੁਹਾਨੂੰ ਕੀ ਦੇਣੀਆਂ, ਉਹ ਤੁਸੀਂ ਇਸ ਚੀਜ਼ ਨੂੰ ਦੇਖੋ। ਤੁਹਾਨੂੰ ਇੱਕ ਮਜ਼ੇਦਾਰ ਗੱਲ ਦੱਸਣ ਲੱਗੇ ਹਾਂ। ਸੁਸ਼ੀਲ ਰਿੰਕੂ ਕਾਂਗਰਸ ਤੋਂ ਲੜੇ, 2022 ਦੀ ਚੋਣ ਹਾਰ ਗਏ। ਸ਼ੀਤਲ ਅੰਗੁਰਾਲ aam admi party ਤੋਂ ਲੜੇ, ਜਿੱਤ ਗਏ। ਮਹਿੰਦਰ ਭਗਤ BJP ਤੋਂ ਲੜੇ, ਹਾਰ ਗਏ। ਜਲੰਧਰ ਵੈਸਟ ਦੀ ਗੱਲ ਕਰ ਰਿਹਾ। ਬਾਅਦ ਵਿੱਚ ਚੌਧਰੀ ਸੰਤੋਖ ਸਿੰਘ ਦਾ ਜਦੋਂ ਸਵਰਗਵਾਸ ਹੋਇਆ ਤੇ ਸੁਸ਼ੀਲ ਰਿੰਕੂ ਕਾਂਗਰਸ ਛੱਡ ਕੇ aam admi party 'ਚ ਆ ਗਏ। ਉਹੀ ਸ਼ੀਤਲ ਅੰਗੁਰਾਲ ਉਹਨਾਂ ਦੀ ਸਪੋਰਟ ਕਰਦੇ ਰਹੇ ਜਿਹੜੇ ਉਹ ਬਤੌਰ MLA ਜਿਹੜੇ ਉਹਨਾਂ ਕੋਲ ਚੋਣ ਹਾਰੇ ਸੀ ਲੋਕ ਸਭਾ 'ਚ। ਮਹਿੰਦਰ ਭਗਤ ਜਿਹੜੇ ਉਹਨਾਂ ਦੇ ਖਿਲਾਫ ਲੜੇ ਸੀ ਉਹ ਵੀ ਆ ਗਏ, ਯਾਨੀ ਸਾਰੇ ਹੀ aam admi party 'ਚ ਇਕੱਠੇ ਹੋ ਗਏ ਤਿੰਨੋਂ। ਫੇਰ ਟਵਿਸਟ ਹੋਇਆ, ਸ਼ੀਤਲ ਅੰਗੁਰਾਲ ਤੇ ਰਿੰਕੂ ਉੱਧਰ ਚਲੇ ਗਏ, ਇਹ aam admi party ਤੋਂ ਮਹਿੰਦਰ ਭਗਤ ਮੰਤਰੀ ਬਣ ਗਏ। ਸੋ ਇਹ ਰਾਜਨੀਤਿਕ ਜਿਹੜੀ ਨਾ ਐ ਚੱਕਰੀ ਆ, ਹੁਣ ਤਾਂ ਇੰਨੀ ਫਲੈਟ ਹੋ ਚੁੱਕੀ ਆ ਪੋਲੀਟਿਕਸ, ਤੁਸੀਂ ਸੋਚ ਨਹੀਂ ਸਕਦੇ ਬਈ ਸਵੇਰੇ ਕੱਲ੍ਹ ਉੱਧਰ ਹੁੰਦਾ। ਸੋਹਣ ਸਿੰਘ ਠੰਡਲ ਨੇ ਅਕਾਲੀ ਦਲ ਛੱਡ ਕੇ BJP ਤੋਂ ਲੋਕ ਸਭਾ ਚੋਣ ਲੜੀ, ਹੁਣ BJP ਨੂੰ ਛੱਡ ਕੇ ਫਿਰ ਅਕਾਲੀ ਦਲ 'ਚ ਵਾਪਸ ਚਲੇ ਗਏ। ਸਿਰਫ ਟਿਕਟ 'ਤੇ, ਜਿਵੇਂ ਨਾ ਕੋਈ ਡੈਪੂਟੇਸ਼ਨ 'ਤੇ ਹੁੰਦੇ ਆ ਪੋਲੀਟੀਕਲ ਲੀਡਰ, ਉਹ ਉੱਦਾਂ ਦਾ ਸਿਆਸਤ ਪੰਜਾਬ 'ਚ ਚੱਲਦੀ ਬਈ ਡੈਪੂਟੇਸ਼ਨ 'ਤੇ ਚੱਲ ਜਾਓ, ਡੈਪੂਟੇਸ਼ਨ ਤੋਂ ਵਾਪਸ ਆ ਜਾਓ। ਮਤਲਬ ਇੱਥੇ ਕੁਛ ਨਹੀਂ ਕਿਹਾ ਜਾ ਸਕਦਾ ਕਿਸੇ ਦਾ, ਤੁਸੀਂ ਮਤਲਬ ਪੱਕਾ ਨਹੀਂ ਕਰ ਸਕਦੇ। ਉਹੀ ਸੁਰਜੀਤ ਸਿੰਘ ਰਖੜਾ, ਮਤਲਬ ਸੌਰੀ ਆਪਾਂ ਕਹਿ ਗਿਆ, ਸਿਕੰਦਰ ਸਿੰਘ ਮਲੂਕਾ, ਉਹਨਾਂ ਦੀ ਨੂੰਹ ਜਿਹੜੀ ਹੈ BJP ਤੋਂ ਚੋਣ ਲੜੀ ਹੈ, ਉਹਨਾਂ ਨੇ ਘਰ ਬਹਿ ਗਏ ਨੇ, ਅਕਾਲੀ ਦਲ ਛੱਡਤਾ, ਮੁੜ ਕੇ ਅਕਾਲੀ ਦਲ ਨੇ ਉਹਨੂੰ ਵਾਪਸ ਲੈ ਲਿਆ, ਹੁਣ ਅਕਾਲੀ ਦਲ 'ਚ ਨੇ, ਨੂੰਹ BJP 'ਚ ਹੈ। ਕੋਈ ਪਤਾ ਹੀ ਨਹੀਂ ਲੱਗਦਾ ਕਿਸੇ ਦਾ। ਚਰਨਜੀਤ ਅਟਵਾਲ ਦਾ ਪਰਿਵਾਰ ਸਾਰੀ ਮਤਲਬ ਅਕਾਲੀ ਦਲ ਦਾ ਰਿਹਾ, ਹੁਣ BJP ਚਲਾ ਗਿਆ। ਅਕਾਲੀ ਦਲ ਨੇ ਕਿੱਥੇ ਲੋਕ ਸਭਾ ਦੇ ਡਿਪਟੀ ਸਪੀਕਰ ਤੱਕ ਪਹੁੰਚਾਇਆ, ਹੁਣ BJP 'ਚ ਬੈਠੇ ਹੋਏ ਨੇ। ਤੇ ਇਸ ਕਰਕੇ ਇੱਥੇ ਕੁਛ ਨਹੀਂ ਪਤਾ ਲੱਗਦਾ ਪੰਜਾਬ ਦੀ ਸਿਆਸਤ ਦੇ ਵਿੱਚ, ਖਾਸ ਕਰਕੇ ਤੁਸੀਂ ਕੁਛ ਨਹੀਂ ਕਰ ਸਕਦੇ। ਰਵਨੀਤ ਬਿੱਟੂ ਲਗਾਤਾਰ ਕਾਂਗਰਸ ਤੋਂ ਮੈਂਬਰ ਪਾਰਲੀਮੈਂਟ ਜਿੱਤਦੇ ਰਹੇ, ਲਗਾਤਾਰ ਜਿੱਤਦੇ ਰਹੇ।
2000 ਜਿਹੜੀਆਂ ਹੁਣ ਚੋਣਾਂ ਹੋਈਆਂ 24 'ਚ, ਕਾਂਗਰਸ ਛੱਡ ਕੇ ਬੀਜੇਪੀ 'ਚ ਗਏ, ਹਾਰ ਗਏ, ਹਾਰ ਗਏ, ਪਰ ਬੀਜੇਪੀ ਨੇ ਉਹਨਾਂ ਨੂੰ ਮੰਤਰੀ ਬਣਾਤਾ ਕੇਂਦਰ ਦਾ। ਕੋਈ ਸੋਚ ਸਕਦਾ ਸੀ ਐਡਾ ਵੱਡਾ ਟਰਨ ਹੋ ਜਾਏਗਾ? ਕੋਈ ਸੋਚ ਸਕਦਾ ਸੀ? ਸੋ ਪੰਜਾਬ ਦੀ ਸਿਆਸਤ ਦੇ ਵਿੱਚ each and everything is possible. ਤੁਸੀਂ ਜੋ ਕਹਿ ਦਿਓ ਉਹ ਸੱਚ ਹੈ, ਇਹਨੂੰ ਕੋਈ ਝੂਠ ਨਹੀਂ। ਜੇ ਕੋਈ ਸਿਆਸੀ ਗੱਲ ਮੈਂ ਨਾ ਕਈ ਵਾਰੀ ਕਰਦੇ ਵੀ ਯਾਰ ਇਹ ਇੱਦਾਂ ਹੋਣ ਲੱਗਾ, ਮੈਂ ਵਿਸ਼ਵਾਸ ਕਰ ਲੈਂਦਾ ਵਾਕਈ ਹੋ ਜਾਣਾ, ਕਿਉਂਕਿ ਸਿਆਸਤ ਜਿਹੜੀ ਨਾ ਪੰਜਾਬ ਦੀ, ਇਹਦਾ ਕੁਛ ਨਹੀਂ ਪਤਾ ਵੀ ਸਵੇਰੇ ਕਿੱਥੇ ਹੈ, ਸ਼ਾਮੀ ਕਿੱਥੇ ਹੈ। ਰਾਜਕੁਮਾਰ ਚੱਬੇਵਾਲ ਕਾਂਗਰਸ ਤੋਂ ਐਮਐਲਏ ਜਿੱਤੇ, ਐਮਐਲਏ ਹੁੰਦੇ ਹੋਏ ਛੱਡੀ ਪਾਰਟੀ, aam admi party ਤੋਂ ਮੈਂਬਰ ਪਾਰਲੀਮੈਂਟ ਬਣ ਗਏ। aam admi party ਦੇ ਮੈਂਬਰ ਪਾਰਲੀਮੈਂਟ ਆਪਣਾ ਬੇਟਾ ਉਹਨਾਂ ਨੇ ਆਪਣੀ ਜਗ੍ਹਾ ਦੇ ਉੱਤੇ aam admi party ਤੋਂ ਜਿਹੜਾ ਐਮਐਲਏ ਬਣਵਾ ਲਿਆ। ਅਤੇ ਇੱਥੇ ਇਸ ਕਰਕੇ ਕੁਛ ਨਹੀਂ ਕਿਹਾ ਜਾ ਸਕਦਾ। ਇੱਥੇ ਤਾਂ ਮੈਂ ਇੱਕ ਗੱਲ ਕਹਾਂ ਕਿ ਜਿਹੜਾ ਨਵਜੋਤ ਸਿੰਘ ਸਿੱਧੂ ਕਹਿੰਦੇ ਨੇ ਕੱਲ੍ਹ ਨੂੰ ਇੱਧਰ ਆ ਵੀ ਗਏ ਨੇ ਤਾਂ ਕੋਈ ਪ੍ਰੋਬਲਮ ਨਹੀਂ। ਨਵਜੋਤ ਸਿੰਘ ਸਿੱਧੂ ਉੱਦਾਂ ਵੀ ਸਾਇਲੈਂਸ ਚੱਲ ਰਹੇ ਨੇ, ਬਿਲਕੁਲ ਠੰਡੇ ਚੱਲ ਰਹੇ ਨੇ, ਸਿਆਸਤ ਤੋਂ ਪਰੇ ਨੇ, ਕਿਸੇ ਵੀ ਐਕਟੀਵਿਟੀ 'ਚ ਉਹ ਹਿੱਸਾ ਨਹੀਂ ਲੈ ਰਹੇ, ਕੋਈ ਸੋਸ਼ਲ ਐਕਟੀਵਿਟੀ 'ਚ ਹਿੱਸਾ ਨਹੀਂ ਲੈ ਰਹੇ, ਯਾਨੀ ਆਪਣੇ ਆਪ 'ਚ ਕਿਤੇ ਮਸਤ ਹੈਗੇ ਆ, ਸਿਆਸੀ ਜਿਹੜੇ ਗਲਿਆਰਿਆਂ ਤੋਂ ਦੂਰ ਹੈਗੇ ਆ, ਸਮਾਜਿਕ ਜਿਹੜੇ ਆ ਮਾੜੇ ਮੋਟੇ ਉਹਨਾਂ ਦੇ ਆਪਣੇ ਪਰਿਵਾਰ ਦੇ ਕੋਈ ਸਮਾਜਿਕ ਕੰਮਕਾਜ ਆ ਉਹ ਜ਼ਰੂਰ ਕਰ ਰਹੇ ਨੇ, ਉੱਦਾਂ ਸਿਆਸਤ ਤੋਂ ਨਵਜੋਤ ਸਿੰਘ ਸਿੱਧੂ ਪਰੇ ਆ। ਇਸ ਕਰਕੇ ਮੈਨੂੰ ਨਹੀਂ ਲੱਗਦਾ ਕੋਈ ਹੁਣ ਟਾਕਰਾ ਹੋਵੇਗਾ। ਇਸ ਕਰਕੇ ਜਿਹੜਾ ਵਾ ਅਨਿਲ ਜੋਸ਼ੀ ਦਾ, ਚਲੋ ਹੁਣ ਕਾਂਗਰਸ 'ਚ ਆ ਗਏ ਨੇ, ਕਾਂਗਰਸ 'ਚ ਜ਼ਰੂਰ ਹੁੰਦਾ ਕਿ ਕਾਂਗਰਸ ਦੇ ਵਿੱਚ ਵੀ ਇੱਕ ਗੁੱਟਬਾਜ਼ੀ ਬਹੁਤ ਜ਼ਿਆਦਾ ਹੁੰਦੀ ਹੈ, ਤੁਹਾਡੇ ਸਾਹਮਣੇ ਹਜੇ ਵੀ ਚੱਲ ਰਹੀ ਹੈ। ਦੇਖੋ ਕਿੱਧਰਲੇ ਪਾਸੇ ਜਿਹੜੀ ਕਰਵਟ ਬੈਠਦੀ ਹੈ, ਲੇਕਿਨ ਇਹ ਹੈ ਕਿ ਜੇ ਅਨਿਲ ਜੋਸ਼ੀ ਕਾਂਗਰਸ 'ਚ ਆਏ ਹੈ, ਕੋਈ ਆਪਣਾ ਸਿਆਸੀ ਭਵਿੱਖ ਦੇਖ ਕੇ ਆਏ ਹੈ।
ਡਾਕਟਰ ਸਾਹਿਬ, ਅਨਿਲ ਜੋਸ਼ੀ ਦੇ ਕਾਂਗਰਸ ਦੇ ਵਿੱਚ ਆਉਣ ਨੂੰ ਕੀ ਤਰਨਤਾਰਨ ਜ਼ਿਮਨੀ ਚੋਣ ਦੇ ਸੰਦਰਭ 'ਚ ਵੇਖਿਆ ਜਾਣਾ ਚਾਹੀਦਾ?
ਬਿਲਕੁਲ, ਕਿਉਂਕਿ ਇਹਨਾਂ ਦਾ ਪਰਿਵਾਰ ਜਿਹੜਾ ਤਰਨਤਾਰਨ ਨਾਲ ਸੰਬੰਧਿਤ ਹੈਗਾ, ਆਪਣਾ ਇਹਨਾਂ ਦੀ ਪੈਠ ਹੈਗੀ ਹੈ ਔਰ ਕੋਸ਼ਿਸ਼ ਹੋਏਗੀ ਕਾਂਗਰਸ ਦੀ ਕਿ ਤਰਨਤਾਰਨ ਜਿਮਨੀ ਚੋਣ ਨੂੰ ਅਸੀਂ ਤਗੜੇ ਹੋ ਕੇ ਜਿੱਤੀਏ, ਉਹਦੀ ਕੋਸ਼ਿਸ਼ ਕਰੀਏ। ਕੁਛ ਵੀ ਹੋ ਸਕਦਾ, ਕਿਉਂਕਿ ਅਨਿਲ ਜੋਸ਼ੀ ਹੋਰਾਂ ਦਾ ਮੈਂ ਤੁਹਾਨੂੰ ਅੱਗੇ ਦੱਸਿਆ, ਅੰਮ੍ਰਿਤਸਰ ਦੇ ਪੇਂਡੂ ਖੇਤਰਾਂ ਦੇ ਵਿੱਚ ਉਹਨਾਂ ਦੇ ਪਰਿਵਾਰ ਦਾ ਚੰਗਾ ਪ੍ਰਭਾਵ ਹੈ। ਬਹੁਤ ਲੰਬਾ ਦੌਰ ਉਹਨਾਂ ਦਾ ਪਰਿਵਾਰ ਜਿਹੜਾ ਅੰਮ੍ਰਿਤਸਰ ਦੇ ਦਿਹਾਤੀ ਜਿਹੜੇ ਗ੍ਰਾਮੀਣ ਹਲਕੇ ਨੇ ਉਹਨਾਂ ਦੇ ਵਿੱਚ ਕਾਫੀ ਤੇਜ਼ੀ ਨਾਲ ਕੰਮਕਾਜ ਕਰਦਾ ਰਿਹਾ। ਦੇਖੋ, ਗੱਲ ਇਹ ਹੈਗੀ ਹੈ ਕਿ ਗੱਲ ਹੁੰਦੀ ਹੈ ਕਿ ਚਿਹਰੇ ਦੀ। ਕਾਂਗਰਸ ਨੂੰ ਘੱਟੋ ਘੱਟ ਇੱਕ ਇਸ ਚੀਜ਼ ਦਾ ਚਿਹਰਾ ਤਾਂ ਮਿਲ ਗਿਆ ਕਿ ਸਾਡੇ ਕੋਲ ਵੱਡਾ ਚਿਹਰਾ ਅੰਮ੍ਰਿਤਸਰ ਦੇ ਇਲਾਕਿਆਂ ਤੋਂ ਆ ਗਿਆ ਹੋਇਆ, ਅਤੇ ਉਹ ਪਾਰਟੀ ਦੇ ਵਿੱਚ ਹਵਾ ਦਾ ਥੋੜ੍ਹਾ ਫਰਕ ਤਾਂ ਪੈਂਦਾ ਹੀ ਹੈ ਇਸ ਚੀਜ਼ਾਂ ਦਾ, ਬਈ ਇੱਕ ਤੁਹਾਡਾ ਗੇਨ ਤਾਂ ਹੁੰਦਾ ਹੀ ਹੈ ਕਿ ਠੀਕ ਹੈ, ਪਾਰਟੀ ਦਾ ਜਨਾਧਾਰ ਜਿਹੜਾ ਵੱਧਦਾ ਪਿਆ।
ਅੱਛਾ ਡਾਕਟਰ ਸਾਹਿਬ, ਅੰਤਲਾ ਸਵਾਲ ਹੈ ਮੇਰਾ ਅਕਾਲੀ ਦਲ ਦੇ ਇਸ ਸਿਆਸੀ ਸ਼ਿਫਟ ਦੇ ਨਾਲ ਜੁੜਿਆ ਹੋਇਆ। ਸ਼੍ਰੋਮਣੀ ਅਕਾਲੀ ਦਲ ਦੇ ਵਿੱਚੋਂ ਜੇ ਇਹ ਦੋ ਲੀਡਰ ਜਾਂਦੇ ਵੀ ਨੇ ਆਊਟ ਆਫ ਐਨੀ ਸਰਕਮਸਟੈਂਸ, ਭਾਵੇਂ ਉਹ ਜੀ ਚਲੇ ਗਏ ਜੀ ਜੀ ਬਿਲਕੁਲ ਬਿਲਕੁਲ।
ਚਲੇ ਗਏ, ਇੱਕ ਨੂੰ ਤਾਂ ਕੱਢ ਦਿੱਤਾ, ਇੱਕ ਨੂੰ ਤਾਂ ਕੱਢਤਾ, ਇੱਕ ਤਾਂ ਆਪ ਚਲਾ ਹੀ ਗਿਆ।
ਇਸੇ ਸਵਿਚ ਦੇ ਸੰਦਰਭ ਦੇ ਵਿੱਚ ਮੈਂ ਪੁੱਛਣਾ ਚਾਹੁੰਦਾ ਕਿ ਬਿਕਰਮ ਸਿੰਘ ਮਜੀਠੀਆ ਦਾ ਭਵਿੱਖ ਵੀ ਹੁਣ ਇਹਦੇ ਨਾਲ ਵਿਚਾਰਨਾ ਜ਼ਰੂਰੀ ਹੈ। ਤਰਨਤਾਰਨ ਚੋਣ ਵੀ ਸਿਰ ਤੇ ਹੈ ਔਰ ਸੁਖਬੀਰ ਸਿੰਘ ਬਾਦਲ ਮੁਲਾਕਾਤ ਵੀ ਕਰ ਆਏ ਨੇ। ਬਿਕਰਮ ਮਜੀਠੀਆ ਹੁਣ ਕਿੱਧਰਲੇ ਖੇਮੇ 'ਚ ਖੜਨਗੇ, ਇਹ ਵਿਚਾਰਨਾ ਜ਼ਰੂਰੀ ਹੈ।
ਦੇਖੋ, ਬਿਕਰਮ ਮਜੀਠੀਆ ਦੇ ਬਾਰੇ ਹਜੇ ਕੁਝ ਨਹੀਂ ਕਿਹਾ ਜਾ ਸਕਦਾ, ਕਿਉਂਕਿ ਬਿਕਰਮ ਮਜੀਠੀਆ ਹਜੇ ਕਾਨੂੰਨੀ ਪਚੜਿਆਂ 'ਚ ਫਸਿਆ ਹੋਇਆ। ਹਜੇ ਉਹਨੇ ਆਪਣੇ ਕਾਨੂੰਨੀ ਪਚੜੇ ਜਿਹੜੇ ਉਹ ਖਤਮ ਕਰਨੇ ਆ, ਉਸ ਤੋਂ ਬਾਅਦ ਉਹਨੇ ਅੱਗੇ ਜਾ ਕੇ ਸ਼ੁਰੂ ਹੋਣਾ। ਹਜੇ ਬਿਕਰਮ ਮਜੀਠੀਆ ਜੇਲ੍ਹ ਤੋਂ ਬਾਹਰ ਆਉਣਗੇ, ਜ਼ਮਾਨਤ ਲੈ ਕੇ, ਉਸ ਤੋਂ ਬਾਅਦ ਆਪਣੇ ਕੇਸਾਂ ਵੱਲ ਵੇਖਣਗੇ, ਕੇਸਾਂ ਤੋਂ ਕਿਵੇਂ ਰਾਹਤ ਪਾਉਂਦੇ ਆ। ਉਸ ਤੋਂ ਬਾਅਦ ਹਜੇ ਤਾਂ ਦੇਖੋ ਅਕਾਲੀ ਦਲ 'ਚ ਹੈ, ਬੀਬੀ ਗਨੀਵ ਕੌਰ ਮਜੀਠੀਆ ਕੰਮ ਕਰ ਰਹੇ ਨੇ, ਚੰਗੀ ਉਹਨਾਂ ਦੀ ਫੋਲੋਇੰਗ ਹੋ ਰਹੀ ਹੈ, ਪਿੰਡਾਂ ਥਾਈਂ ਜਾ ਰਹੇ ਨੇ। ਮੈਂ ਤਾਂ ਯਾਰ ਕਈ ਵਾਰ ਸੋਚਦਾ ਹੁੰਦਾ, ਦੇਖੋ ਬੀਬੀ ਗਨੀਵ ਕੌਰ ਮਜੀਠੀਆ ਦਾ ਹੌਸਲਾ ਬਈ ਘਰ ਵਾਲਾ ਜੇਲ੍ਹ 'ਚ ਹੈ, ਸਰਕਾਰ ਦਾ ਇੰਨਾ ਪ੍ਰੈਸ਼ਰ ਹੈ, ਫਿਰ ਵੀ ਉਹ ਬੀਬੀ ਜਿਹੜੀ ਹੈ ਪਿੰਡਾਂ ਥਾਈਂ ਜਾ ਕੇ ਕੰਮ ਕਰਦੀ ਵੀ ਜਿਹਦੇ ਲਈ ਸਿਆਸਤ ਇੱਕ ਨਵਾਂ ਅਧਿਆਇ ਸੀਗਾ, ਇੱਕ ਨਵਾਂ ਚੈਪਟਰ ਸੀਗਾ, ਪਰ ਫਿਰ ਵੀ ਉਸ ਬੀਬੀ ਦੀ ਹਿੰਮਤ ਹੈਗੀ ਹੈ ਔਰ ਜਿਹੜੀ ਡਟ ਕੇ ਪਿੰਡਾਂ ਦੇ ਵਿੱਚ ਜਾਂਦੀ ਪਈ ਹੈ, ਕੰਮ ਕਰ ਰਹੀ ਹੈ, ਲੋਕਾਂ ਦੇ ਮਸਲੇ ਹੱਲ ਵੀ ਹੋ ਰਹੇ ਨੇ। ਮੈਂ ਕੱਲ੍ਹ ਪਰਸੋਂ ਵੀ ਕਿਸੇ ਨਾਲ ਉੱਥੇ ਗੱਲ ਕਰ ਰਿਹਾ ਸੀ, ਕਹਿੰਦੇ ਬੀਬੀ ਗਨੀਵ ਕੌਰ ਮਜੀਠੀਆ ਦੀ ਸਗੋਂ ਉਸ ਤੋਂ ਬਾਅਦ ਜ਼ਿਆਦਾ ਜਿਹੜੀ ਆ ਉਹ ਇਨਵੋਲਵਮੈਂਟ ਆਪਣੇ ਹਲਕੇ ਦੇ ਵਿੱਚ ਮਜੀਠੇ 'ਚ ਵਧੀ ਹੈ। ਉਹਨੂੰ ਲੱਗਦਾ ਕਿ ਬਿਕਰਮ ਅੰਦਰ ਹੈਗੇ ਆ ਅਤੇ ਮੈਂ ਆਪਣਾ ਹਲਕੇ ਨੂੰ ਨਾ ਵਿਗੜਨ ਦੇਵਾਂ। ਪਰ ਦੂਜੀ ਜਿਹੜੀ ਗੱਲ ਹੈਗੀ ਹੈ ਕਿ ਹਜੇ ਉਹ ਜੇਲ੍ਹ ਤੋਂ ਬਾਹਰ ਆਉਣਗੇ, ਫਿਰ ਪਤਾ ਲੱਗੇਗਾ ਕਿ ਉਹ ਕਿੱਧਰਲੇ ਪਾਸੇ ਜਾਂਦੇ ਨੇ, ਫਿਰ ਪੰਜਾਬ ਦੀ ਸਿਆਸੀ ਜਿਹੜੀ ਆ ਉਹ ਫਿਜ਼ਾ ਤੈਅ ਹੋਵੇਗੀ।
ਠੀਕ ਹੈ, ਬਿਲਕੁਲ ਇਹ ਸਿਚੁਏਸ਼ਨ ਹੁਣ ਵੇਖਣ ਦੀ ਗੱਲ ਹੈ ਕਿ ਆਖਿਰਕਾਰ ਸ਼੍ਰੋਮਣੀ ਅਕਾਲੀ ਦਲ ਦਾ ਭਵਿੱਖ ਕੀ ਕਹਿੰਦਾ ਔਰ ਖਾਸ ਤੌਰ ਦੇ ਉੱਤੇ ਤਰਨਤਾਰਨ ਜ਼ਿਮਨੀ ਚੋਣ ਦੇ ਵਿੱਚ ਕਿਸ ਤਰ੍ਹਾਂ ਦਾ ਸਿਆਸੀ ਸ਼ਿਫਟ ਦੇਖਣ ਨੂੰ ਮਿਲਦਾ। ਜੋ ਵੀ ਹੋਏਗਾ ਦੱਸਦੇ ਰਵਾਂਗੇ। ਮੇਰੇ ਨਾਲ ਕੈਮਰਾਮੈਨ ਰਾਹੁਲ, ਮੈਂ ਸਾਹਿਬ ਸਿੰਘ ਇਜਾਜ਼ਤ ਚਾਹੁੰਦਾ। ਬਣੇ ਰਹੋ one india punjabi ਤੇ।